ਸਿੱਧੂ ਮੂਸੇਵਾਲੇ ਦੇ ਚਾਰ ਸੌ ਦਸ ਗਾਣੇ ਦੇ ਪੋਸਟਰ ਆਉਣ ਤੋਂ ਬਾਅਦ ਪੋਸਟਰ ਨੇ ਕਾਫੀ ਵੱਡੇ ਰਿਕਾਰਡ ਤੋੜ ਦਿੱਤੇ। ਪੋਸਟਰ ਤੇ ਦਸ ਲੱਖ ਤੋਂ ਜ਼ਿਆਦਾ ਲਾਈਕ ਹੋ ਗਏ ਨੇ ਸਿਰਫ ਦਸ ਘੰਟਿਆਂ ਦੇ ਅੰਦਰ। ਇੱਕ ਲੱਖ ਤੋਂ ਉੱਤੇ ਕਮੈਂਟ ਹੋ ਗਏ, ਇੰਨੇ ਕਿਸੇ ਦੇ ਫੋਟੋ ਤੇ ਨਹੀਂ ਆਉਂਦੇ। ਪੂਰਾ ਫੈਨਸ ਦੇ ਵੱਲੋਂ ਭਰਪੂਰ ਪਿਆਰ ਮਿਲ ਰਿਹਾ ਹੈ ਗਾਣੇ ਨੂੰ। ਫੈਨਸ ਦੇ ਵੱਲੋਂ ਵੀ ਪੋਸਟਰ ਤਿਆਰ ਕੀਤੇ ਜਾ ਰਹੇ ਨੇ। ਸਿੱਧੂ ਮੂਸੇਵਾਲੇ ਦੇ ਫੈਨ ਪੇਜ ਦਾ ਸਿੱਧੂ ਜਰਨਲ ਨੇ ਆਪਣੀ ਸਟੋਰੀ ਦੇ ਵਿੱਚ ਲਿਖਿਆ, North Korean Kim Jong Un when I spray the machine. ਇਹ ਗਾਣੇ ਦੇ ਵਿੱਚੋਂ ਕਿਸੇ ਬਾਰ ਦਾ, ਇੰਗਲਿਸ਼ ਦੇ ਵਿੱਚ ਆ ਤਾਂ ਤੁਹਾਨੂੰ ਪਤਾ ਹੀ ਆ, sunny malton ਦਾ ਬਾਰ ਹੋ ਸਕਦਾ ਆ। ਲਾਈਨ ਆ ਇਹ ਇੱਕ ਸ਼ਾਇਦ ਗਾਣੇ ਦੇ ਵਿੱਚ ਹੋ ਸਕਦੀ ਆ, ਪੱਕਾ ਤਾਂ ਨਹੀਂ ਕਹਿ ਸਕਦੇ ਕਿਉਂਕਿ sunny malton ਨੇ ਵੀ ਤਾਂ ਸਿੱਧੂ ਜਰਨਲ ਬਾਈ ਦਾ ਕਮੈਂਟ ਲਾਈਕ ਕੀਤਾ ਤੇ ਕਮੈਂਟ ਦਾ ਜਵਾਬ ਵੀ ਦਿੱਤਾ ਲਿਖ ਕੇ ਕਵਰ। ਤੇ ਦੂਜਾ ਹਿੰਟ ਵੀ ਕਿਹੜੀ ਗਾਣੇ ਦੇ ਵਿੱਚ ਲਾਈਨ ਹੋ ਸਕਦੀ ਹੈ, ਇੱਕ ਵਰਡ ਹੋ ਸਕਦਾ ਹੈ, ਲਾਈਨ ਤਾਂ ਆਪਾਂ ਨਹੀਂ ਕਹਿ ਸਕਦੇ। ਇਹ ਆ ਡੀਲਰਾਂ ਦਾ ਟਾਈਮ, ਅਵਰੀ ਸਿੱਧੂ, ਜੋ ਕਿ ਸਿੱਧੂ ਮੂਸੇਵਾਲੇ ਦੇ ਕਾਫੀ ਨਜ਼ਦੀਕ ਸੀ, ਤੁਹਾਨੂੰ ਪਤਾ ਆ। ਤਾਂ ਉਹਨਾਂ ਨੇ ਇਹ ਕਮੈਂਟ ਕੀਤਾ ਆ ਸਿੱਧੂ ਮੂਸੇਵਾਲੇ ਦੇ ਪੋਸਟਰ ਦੇ ਥੱਲੇ। ਤਾਂ ਆਪਾਂ ਨੇ ਤੁਹਾਨੂੰ ਦੋ ਹਿੰਟ ਦੇ ਦਿੱਤੇ ਆ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ। ਤੁਹਾਨੂੰ ਕੀ ਲੱਗਦਾ ਆ, ਇਹ ਦੋਨੋਂ ਜਿਹੜੇ ਵਰਡਸ ਆਪਾਂ ਤੁਹਾਨੂੰ ਸੁਣਾਏ ਆ, ਇਹਨਾਂ ਦੇ ਵਿੱਚੋਂ ਕੋਈ ਲਾਈਨ ਗਾਣੇ ਦੇ ਵਿੱਚ ਹੋ ਸਕਦੀ ਹੈ ਜਾਂ ਫਿਰ ਨਹੀਂ? ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।